ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ, ਨੇੜੇ ਤਲਵੰਡੀ ਭਾਈ ਸ਼ਹਿਰ ਰਹਿ ਜਾਂਦਾ, ਮਸਾਂ ਇੱਥੋਂ ਦੋ ਢਾਈ ਕਿਲੋਮੀਟਰ ਵਾਂਗੂ ਹੋਣਾ ਸ਼ਿਵਦੇ ਵਾਲੇ ਪਾਸੇ ਨੂੰ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਨਗ ਤੁਹਾਨੂੰ ਤਿੰਨ ਵਿਖਾਉਣੇ ਆ ਖਾਸ, ਤੇ ਤਿੰਨ ਚਾਰ ਬਾਈ ਕੋਲੇ ਵਹਿੜਾਂ ਵੀ ਹੈਗੀਆਂ। ਜੇ ਕੋਈ ਵਹਿੜਾ ਲੈਣ ਦਾ ਚਾਹਵਾਨ ਆ ਤਾਂ ਵੀ ਫੋਨ ਲਾ ਲਿਓ, ਖਾਸ ਵੀਡੀਓ ਰਹੂਗੀ ਇਹਨਾਂ ਤਿੰਨਾਂ ਨਗਾਂ ਦੀ। ਦੋ ਤਾਜ਼ੀਆਂ ਸੂਈਆਂ ਮੱਝਾਂ, ਇੱਕ ਸੂਣ ਨੂੰ ਤਿਆਰ ਹੈ ਗੱਭਣ। ਮੱਝਾਂ ਤਿੰਨੇ ਹੀ ਚੰਗੀਆਂ, ਮੁੱਲ ਬਾਈ ਕਹਿੰਦਾ ਜਮਾਂ ਜਾਇਜ਼ ਹੋਣਗੇ, ਬਿਲ ਬਿਲਕੁਲ ਛੋਟੇ ਛੋਟੇ ਭਾਅ ਹੋਣਗੇ। ਬਾਕੀ ਇਨਫੋਰਮੇਸ਼ਨ ਲੈ ਦੇਣਾ, ਉਹ ਕਰਦੇ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ ਜਿਹੜੇ ਹਿੰਮਤ ਟੀਵੀ ਨਾਲ ਜੁੜੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮਨਜਿੰਦਰ ਸਿੰਘ, ਸਨ of Ram Singh, ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨੇੜੇ ਤਲਵੰਡੀ ਭਾਈ ਸ਼ਹਿਰ ਹੈ ਜੀ। ਮੁੱਦਕੀ ਤੇ ਜੀਰੇ ਦੇ ਸੈਂਟਰ ਚ ਆਉਂਦਾ ਆਪਣਾ ਤਲਵੰਡੀ ਭਾਈ।
ਫੋਨ ਨੰਬਰ ਦੱਸ ਦਿਓ।
ਅਠਾਨਵੇਂ ਇੱਕ ਤਰਤਾਲੀ ਚਾਲੀ ਚਾਲੀ ਤਿੰਨ, ਨੌਂ ਅੱਠ ਇੱਕ ਚਾਰ ਤਿੰਨ ਚਾਰ ਜ਼ੀਰੋ ਚਾਰ ਜ਼ੀਰੋ ਤਿੰਨ ਜੀ।
ਤਿੰਨ ਪਸ਼ੂ ਬਾਈ?
ਹਾਂਜੀ, ਤਿੰਨ ਮੱਝਾਂ ਹੀ ਹੈ ਜੀ।
ਵਹਿੜਾਂ ਕਿੰਨੀਆਂ?
ਵਹਿੜਾਂ ਵੀ ਹੈਗੀਆਂ ਤਿੰਨ ਚਾਰ ਵਹਿੜਾਂ, ਤੋਕੜਾਂ ਫੋਕੜਾਂ ਹੀ ਆ, ਇੱਕ ਤੋਕੜ ਗੱਭਣ, ਇੱਕ ਤੋਕੜ ਐ ਤਾਂ ਬਸ।
ਠੀਕ।
ਅੱਛਾ, ਇਹ ਬਾਈ ਦੂਜਾ ਸੂਆ ਝੋਟੀ ਸੂਈ ਵੀ ਆ ਰੀਅਲ।
ਕਿੰਨਵਾਂ ਸੂਆ? ਠੀਕ ਹੈ ਜੀ।
ਕਹਿਣ ਦਾ ਵੀਹਾਂ ਦਿਨਾਂ ਦੀ ਕਹਿ ਕੇ ਚੱਲਦੀ ਆ, ਮਗਰ ਬੱਚਾ ਕੱਟੀ ਆ, ਮਗਰ ਬਹੁਤ ਚੰਗੀ ਆ, ਪਰ ਇਹ ਸਹੀ ਸੂਈ ਆ ਡੇਢ ਮਹੀਨੇ ਤੋਂ ਬਾਹਰ, ਡੇਢ ਮਹੀਨੇ ਦੋ ਮਹੀਨੇ ਦੇ ਅੰਦਰ ਸੂਈ ਵੀ ਆ ਤੇ ਦਸ ਕਿਲੋ ਪੱਕਾ ਦੁੱਧ ਆ ਤੇ ਸੋਲਾਂ ਸਤਾਰਾਂ ਦਿਨ ਹੋ ਗਏ ਟੀਕਾ ਭਰਾਏ ਨੂੰ ਵੀ ਇਹਦੇ।
ਹੂੰ ਹੂੰ ਡੇਢ ਮਹੀਨੇ ਦੀ। ਠੀਕ ਹੈ।
ਠੀਕ ਆ, ਮੁੜ ਕੇ ਅਗਲਾ ਕਹੂਗਾ ਯਾਰ ਗੱਭਣ ਨਿਕਲੇ, ਉਹਦੇ ਘਰ ਜਾ ਕੇ ਬੱਚਾ ਲਾਤਾ, ਉਹ ਲਾਤਾ, ਨਹੀਂ। ਕਹਿਣ ਦਾ ਵੀਹਾਂ ਦਿਨਾਂ ਦੀ ਕਹਿ ਦਈਏ ਬੱਚੇ ਨੂੰ ਬੱਚੇ ਨੂੰ ਦੁੱਧ ਵੀ ਚੰਗਾ ਛੱਡਿਆ ਵਿਆ, ਪਰ ਨਹੀਂ, ਸੋਲਾਂ ਸਤਾਰਾਂ ਦਿਨ ਟੀਕਾ ਤਾਂ ਭਰਾਏ ਨੂੰ, ਪੌਣੇ ਦੋ ਮਹੀਨੇ ਹੋ ਗਏ ਸੂਈ ਨੂੰ।
ਹੂੰ ਹੂੰ ਦਸ ਕਿਲੋ ਦੁੱਧ ਆ।
ਦਸ ਕਿਲੋ ਕੰਡੇ ਵਾਲਾ ਦੁੱਧ,
ਕੱਢੀਏ ਬਾਹਰ ਨੂੰ। ਦੋਸਤੋ, ਦੂਜਾ ਸੂਆ, ਸੂਈ ਸਵਾਈ ਝੋਟੀ, ਮਗਰੇ ਤੇ ਕੱਟੀ ਆ। ਬੱਚਾ ਵੇਖ ਕੇ ਤਾਂ ਬਾਈ ਕਹਿੰਦਾ ਵੀਹਾਂ ਦਿਨਾਂ ਦੀ ਕਹਿ ਦਈਏ, ਪਰ ਬਾਈ ਕਹਿੰਦਾ ਕੀ ਲੋੜ ਆ ਝੂਠ ਮਾਰਨ ਦੀ, ਕਿਉਂਕਿ ਝੋਟੀ ਦੇ ਅੱਜ ਪੰਦਰਾਂ ਸੋਲਾਂ ਦਿਨ ਹੋ ਗਏ, ਇਹਦੀ ਏ ਆਈ ਹੋਈ ਵੀ ਆ ਅਗਲੇ ਸੂਏ ਵਾਸਤੇ, ਟੀਕਾ ਇਹਦੇ ਲੱਗਿਆ ਵਾ। ਤੇ ਕੱਲ ਨੂੰ ਬਾਈ ਕਹਿੰਦਾ ਇਹ ਝੋਟੀ ਗੱਭਣ ਨਿਕਲ ਜੇ, ਫੇਰ ਅਗਲਾ ਲਾਂਭਾ ਦੇਵੇ, ਬਾਈ ਯਾਰ ਤੂੰ ਤਾਂ ਤਾਜੀ ਸੂਈ ਕਹੀ ਜਾਂਦਾ ਸੀ, ਇਹ ਤਾਂ ਝੋਟੀ ਗੱਭਣ ਆ, ਗੱਭਣ ਨੂੰ ਬੱਚਾ ਲਾ ਕੇ ਦੇਤੀ। ਤਾਂ ਬਾਈ ਕਹਿੰਦਾ ਦੱਸਿਆ ਢਾਈਆਂ ਪੌਣੇ ਤਿੰਨਾਂ ਮਹੀਨਿਆਂ ਦੀ, ਇੰਨਾ ਟਾਈਮ ਹੀ ਦੱਸਿਆ ਨਾ,
ਪੌਣੇ ਦੋ ਮਹੀਨੇ
ਡੇਢ ਪੌਣੇ ਦੋਵਾਂ ਮਹੀਨਿਆਂ ਦੀ ਬਾਈ ਕਹਿੰਦਾ ਸੂਈ ਵੀ ਆ, ਪੌਣੇ ਦੋਵਾਂ ਮਹੀਨਿਆਂ ਦੀ। ਦਸ ਕਿਲੋ ਦੁੱਧ ਹੈ, ਵਜਨ ਬਹੁਤ ਆ, ਸੁਨੱਖੀ ਝੋਟੀ ਆ, ਛੋਟੀ ਸਿੰਗੀ ਨਾਲ ਦੀ ਮੁੜੀ ਹੋਈ ਆ। ਦੁਪਹਿਰੇ ਵੀਡੀਓ ਬਣਾ ਰਹੇ ਆ ਇੱਕ ਕੁ ਵਜੇ, ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰਿਓ। ਸ਼ਾਮ ਦੀ ਚਵਾਈ 'ਚ ਅੱਧਾ ਦਿਨ ਪਿਆ, ਪੰਜ ਘੰਟੇ ਪਏ ਆ। ਜੇ ਕਿਤੇ ਹੱਥ ਨੇ ਵੀਡੀਓ ਬਣਾਉਂਦੇ ਚਾਰ ਪੰਜ ਵਜੇ, ਹਵਾਨਾ ਦੁੱਧ ਨਾਲ ਭਰਿਆ ਹੋਣਾ ਸੀ। ਫੁੱਲ ਵਜਨ ਵਾਲੀ ਝੋਟੀ ਆ।
ਬਾਈ ਹਜੇ ਅੱਜ ਨਾ ਚੋ ਕੇ ਲਿਆਂਦੀ, ਮੰਨ ਕੇ ਲਓ ਵੀ ਨੌ ਦਸ ਵਜੇ ਨੂੰ ਬੱਚਾ ਲਾ ਕੇ ਲਿਆਂਦਾ। ਆਪਾਂ ਕਹਿ ਦਿੰਦੇ ਜਾਤ ਜਾਤ ਬਾਈ ਆਹ ਹੁੰਦੀ ਹੈ ਜੀ, ਆ ਕੰਨ ਵਿਖਾਈ ਬਾਈ, ਦੋਵਾਂ ਕੰਨਾਂ ਦੇ ਵਿੱਚ ਐ ਮੁੜਦੇ ਨਾ ਕੁੰਡਲ, ਇਹਨੂੰ ਕਹਿੰਦੇ ਫੁੱਲ ਜਾਤ, ਹਨਾ?
ਹੂੰ ਹੂੰ ਸਹੀ ਹੈ, ਸਹੀ ਹੈ।
ਆਪਾਂ ਕਹਿੰਦੇ ਬਾਈ ਜਾਤ ਦੀ ਆਏ ਆ ਫਲਾਨਾ, ਉਹ ਨਹੀਂ ਪਤਾ ਲੱਗਦਾ ਆਹ ਜਾਤ ਆ।
ਜਾਇਜ਼ ਜਿਹਾ ਮੁੱਲ ਮਨਜਿੰਦਰ,
ਇਹਦਾ ਪਝੱਤਰ ਹਜ਼ਾਰ ਰੁਪਇਆ ਮੁੱਲ ਹੈ ਜੀ।
ਮਾਨਤਾਨ ਹੋ ਜੂ।
ਮਾਨਤਨ ਫੁੱਲ, ਕੋਈ ਪੰਜ ਲਾ ਦੋ, ਕੋਈ ਪੰਜਾਹ ਲਾ ਦੋ, ਕੋਈ ਚੱਕਰ ਨਹੀਂ ਜੀ, ਕੋਈ ਗੁੱਸਾ ਨਹੀਂ।
ਠੀਕ ਹੈ।
ਹਾਂ,
ਥਣ ਸੋਹਣੇ ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ।
ਚਵਾਈ ਬਹੁਤ ਚੰਗੀ ਹੈ ਬਾਈ।
ਚਵਾਈ ਬਾਈ ਦੱਸਦਾ ਪੂਰੀ ਚੰਗੀ ਆ। ਦਿਨੇ ਬਾਈ ਕਹਿੰਦਾ ਅਗਲੇ ਦੇ ਘਰੇ ਆਪਾਂ ਚੋ ਕੇ ਲਿਆਂਦੀ ਆ। ਥਣ ਹਵਾਨੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰ ਲਿਓ। ਬਹੱਤਰ ਹਜ਼ਾਰ ਮੁੱਲ ਆ, ਪਝੱਤਰ ਹਜ਼ਾਰ ਮੁੱਲ ਆ।
ਪਝੱਤਰ ਹਜ਼ਾਰ।
ਪੰਜ ਲਾਓ, ਪੰਜਾਹ ਲਾਓ, ਬਾਈ ਕਹਿੰਦਾ ਕੋਈ ਚੱਕਰ ਨਹੀਂ, ਜਿੱਥੇ ਸੌਦਾ ਹੋ ਗਿਆ ਆਪਾਂ ਝੋਟੀ ਦੇ ਦਿਆਂਗੇ। ਦਸ ਕਿਲੋ ਦੁੱਧ ਕੰਡੇ ਵਾਲਾ, ਫੁੱਲ ਸੁਨੱਖੀ ਝੋਟੀ ਆ। ਅਗਲੇ ਸੂਏ ਵਾਸਤੇ ਪੰਦਰਾਂ ਸੋਲਾਂ ਦਿਨ ਹੋ ਗਏ ਇਹਦੀ ਏ ਆਈ ਹੋਈ ਨੂੰ। ਕਿਸੇ ਪਾਸੋਂ ਭੂਰਾ ਨਹੀਂ ਖੁੰਝੀ, ਵਜਨ ਵੀ ਬਹੁਤ ਆ, ਮਗਰ ਵੀ ਕੱਟੀ ਆ, ਸਨੱਖਪੁਣਾ ਵੀ ਫੁੱਲ ਹੈ, ਥਣ ਭਾਂਡੇ ਦੀ ਵੀ ਸਾਫ ਸੁਥਰੀ ਆ। ਪਝੱਤਰ ਹਜ਼ਾਰ ਚੋਂ ਬਾਈ ਕਹਿੰਦਾ ਮਾਨ ਕਰ ਦੂੰ। ਧਲਿਆਰਾ ਬਾਈ ਨੇ ਪਾਇਆ ਤੇ ਪਿਛਲੇ ਪਰਿਵਾਰ ਦਾ ਸੰਗਲ ਨਾਲ ਆਇਆ। ਕੋਈ ਸਾਈਡ ਨਹੀਂ, ਕੋਈ ਭਲ ਨਹੀਂ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਬਿਲਕੁਲ ਜਾਇਜ਼ ਮੁੱਲ। ਦਸ ਕਿਲੋ ਦੁੱਧ ਹੋਵੇ, ਮਗਰ ਕੱਟੀ ਹੋਵੇ, ਇਦੂ ਘੱਟ ਫਿਰ ਦਿੰਦਾ ਵੀ ਕੌਣ ਆ। ਦੋ ਨੰਬਰ ਤੇ ਆਇਆ ਮਨਜਿੰਦਰ।
ਬਾਈ, ਇਹ ਤੀਜਾ ਸੂਆ ਸੂਣੀ ਆ ਜੀ, ਤੇ ਉਹਨਾਂ ਨੇ ਨਾ ਪਿੱਛੇ ਪਿੱਛੇ ਸੂਏ ਕਿਸੇ ਹੋਰ ਚੈਨਲ ਤੇ ਚਵਾਈ ਵੀ ਕਰਾਈ ਸੀ ਚੌਦਾਂ ਕਿਲੋ ਸੱਤ ਸੌ ਗ੍ਰਾਮ ਦੀ ਦੀ ਲਾਈਵ ਚਵਾਈ ਮਾਈ ਦੀ ਹੋਈ ਸੀਗੀ।
ਠੀਕ ਹੈ, ਠੀਕ ਹੈ, ਠੀਕ ਹੈ,
ਬਹੁਤ ਚੰਗੇ ਸੀਮਨ ਤੋਂ ਮਾਲੀ ਤੋਂ ਬਣੀ, ਸਾਡੇ ਸ਼ਹੀਦਗੰਜ ਗੁਰਦੁਆਰੇ ਸਾਹਮਣੇ ਆ।
ਠੀਕ ਹੈ,
ਮੈਨੂੰ ਨਾਮ ਨਹੀਂ ਯਾਦ ਆਉਂਦਾ, ਮੈਂ ਤੁਹਾਨੂੰ ਵੀਡੀਓ ਦੇ ਵਿੱਚ ਪੁੱਛ ਕੇ ਦੱਸਦਾ ਉਹਨਾਂ ਨੂੰ, ਫੋਨ ਲਾ ਕੇ ਪੁੱਛ ਦਿੰਦਾ।
ਠੀਕ ਹੈ, ਠੀਕ ਹੈ, ਠੀਕ
ਉਹਦੇ ਕੋਲੋਂ ਹੁਣ ਗੱਭਣ ਆ ਇਹ, ਪੰਜ ਦਿਨ ਲੈ ਜੇ, ਸੱਤ ਦਿਨ ਲੈ ਜਾਵੇ। ਉਹਨਾਂ ਨੇ ਤਾਂ ਸੋਲਾਂ ਕਿਲੋ ਪੰਦਰਾਂ ਕਿਲੋ ਦੁੱਧ ਦੀ ਗਾਰੰਟੀ ਲਈ ਆ, ਪਰ ਆਪਾਂ ਫਿਰ ਵੀ ਚੌਦਾਂ ਕਿਲੋ ਦੀ ਗਾਰੰਟੀ ਚੱਕ ਲਾਂਗੇ।
ਠੀਕ ਹੈ ਜੀ।
ਕੋਈ ਬੰਦਾ ਸਾਈ ਪਾ ਦੇਵੇ, ਆਪਣੇ ਕੋਲ ਦੁੱਧ ਚੋ ਕੇ ਲੈ ਜਾਵੇ, ਪੰਜ ਹਜ਼ਾਰ ਰੁਪਈਆ ਸਾਈ ਪਾ ਦੇਵੇ, ਦੁੱਧ ਚਵਾ ਕੇ ਦੇ ਦਾਂਗੇ ਆਪਾਂ।
ਚੌਦਾਂ ਕਿਲੋ, ਠੀਕ ਹੈ।
ਹਜੇ ਆਪਾਂ ਨੂੰ ਪੰਜ ਸੱਤ ਦਿਨ ਕੱਢਦੀ ਆ ਜੀ, ਲੈਂਦੀ ਹੈ।
ਜਾਇਜ਼ ਜਿਹਾ ਮੁੱਲ ਪਹਿਲਾਂ ਹੀ ਦੱਸ ਦਈਏ,
ਇੱਕ ਪੱਚੀ ਹੈ ਜੀ ਮੁੱਲ ਦਾ, ਕੋਈ ਪੰਜ ਲਾ ਦੋ, ਪੰਜਾਹ ਲਾ ਦੋ, ਕੋਈ ਚੱਕਰ ਨਹੀਂ, ਕਰ ਦਾਂਗੇ ਮਾਨ।
ਕੱਢੀਏ ਬਾਹਰ ਨੂੰ। ਦੋਸਤੋ, ਤੀਜੇ ਸੂਏ ਬਾਈ ਕਹਿੰਦਾ ਸੂੰਦੀ ਆ। ਪਿਛਲੇ ਸਾਲ ਬਾਈ ਕਹਿੰਦਾ ਜਦੋਂ ਦੂਜੇ ਸੂਏ ਸੂਈ ਸੀ, ਚੌਦਾਂ ਕਿਲੋ ਪਤਾ ਨਹੀਂ ਕਿੰਨੇ ਗ੍ਰਾਮ ਦੁੱਧ ਬਾਈ ਕਹਿੰਦਾ ਇਹਨੇ ਦਿੱਤਾ। ਕਿਸੇ ਚੈਨਲ ਤੇ ਵੀਰ ਕਹਿੰਦਾ ਲਾਈਵ ਚਵਾਈ ਇਹਦੀ ਅਗਲਿਆਂ ਨੇ ਕਰਾਈ ਸੀ, ਬਾਈ ਨੇ ਨਹੀਂ ਕਰਾਈ। ਬਾਈ ਨੇ ਤਾਂ ਅੱਜ ਲਿਆਂਦੀ ਲਿਆਂਦੀ ਆ। ਜਿੰਨਾਂ ਤੋਂ ਲਈ ਉਹ ਕਹਿੰਦੇ ਪੰਦਰਾਂ ਸੋਲਾਂ ਕਿਲੋ ਦੁੱਧ ਦਿਓ, ਪਰ ਬਾਈ ਕਹਿੰਦਾ ਆਪਾਂ ਨਹੀਂ ਪੰਦਰਾਂ ਸੋਲਾਂ ਕਹਿੰਦੇ, ਆਪਾਂ ਤਾਂ ਚੌਦਾਂ ਕਿਲੋ ਕਹਿ ਕੇ ਦੇਵਾਂਗੇ। ਕੋਈ ਭੈਣ ਭਰਾ ਸੌਦਾ ਕਰ ਲੇ, ਜਿੱਦਣ ਸੂ ਪੈਂਦੀ ਆ। ਚੌਦਾਂ ਕਿਲੋ ਦੁੱਧ ਬਾਈ ਕਹਿੰਦਾ ਕੰਡੇ ਤੇ ਜੋਖ ਕੇ ਲੈ ਜੇ। ਪੂਰੀ ਭਾਰੀ ਫੁੱਲ ਹੈਵੀ ਬੋਡੀ weight ਵਾਲੀ ਤੀਜਾ ਸੂਆ ਨੀਲੀ ਰਾਵੀ ਦੀ ਮੱਝ। ਇਹ ਕਿਹੜਾ ਹੋਰ ਕਢਾ ਲਾ ਮਨਜਿੰਦਰ।
ਥੋੜੀ ਜਿਹੀ ਧਲਿਆਰੇ ਦੀ ਔਲ ਕਰਦੀ ਆ।
ਠੀਕ ਹੈ ਦੋਸਤੋ, ਸੰਗਲ ਇਹਦੇ ਵੀ ਗਲ ਚ ਆ, ਧਲਿਆਰਾ ਵੀਰ ਨੇ ਪਾਇਆ, ਹਾਥੀ ਦਾ ਬੱਚਾ ਹੀ ਆ, ਇੰਨੀ ਵਜਨ ਵਾਲੀ ਮੱਝ ਆ, ਤੀਜਾ ਸੂਆ, ਮੁੱਲ ਜਾਇਜ਼ ਹੀ ਆ ਇੱਕ ਲੱਖ ਪੱਚੀ ਹਜ਼ਾਰ। ਜਿਹਦੇ ਪਸੰਦ ਆਜੂ ਬਾਈ ਕਹਿੰਦਾ ਅਗਲਾ ਬੇਫਿਕਰ ਹੋ ਕੇ ਫੋਨ ਲਾ ਲੇ।
ਪੰਜ ਛੇ ਦਿਨ ਬਾਈ ਦੱਸਦਾ ਹਜੇ ਲੈ ਜੂ, ਪੰਜਾਂ ਦਿਨਾਂ ਦੀ ਡੇਟ ਮੁਤਾਬਕ ਕੱਚੀ ਆ। ਵਲ ਢਿੱਲਾਂ ਹਜੇ ਕਾਫੀ ਬਾਕੀ ਆ, ਚਾਰਾਂ ਪੰਜਾਂ ਦਿਨਾਂ ਤਾਈਂ ਕਰਮਾਂ ਵਾਲੀ ਸੋਹਣਾ ਹਵਾਨਾ ਤਿਆਰ ਕਰਕੇ ਸੂ। ਬਾਕੀ ਬਾਈ ਕਹਿੰਦਾ ਆਪਣੀ ਫੁੱਲ ਛੋੜ ਹੈ, ਚੌਦਾਂ ਕਿਲੋ ਦੁੱਧ ਬਾਈ ਕਹਿੰਦਾ ਭਾਵੇਂ ਸਾਡੇ ਘਰੋਂ ਅਗਲਾ ਸੂਈ ਤੋਂ ਬਾਅਦ ਚੋ ਕੇ ਲੈ ਜੇ, ਜਿੱਦਣੇ ਕਰਮਾਂ ਵਾਲੀ ਤਿਆਰ ਹੋ ਜਾਂਦੀ ਆ।
ਬਾਈ ਕੋਈ ਇਹ ਨਾ ਕਹਿ ਦੇ ਵੀ ਆਪਾਂ ਕਹਿ ਦਿੰਦੇ ਬੱਚਾ ਮੁੜ ਕੇ ਕਾਲਾ ਆਜੂ, ਉਹ ਆਜੂਗਾ, ਬੰਦਾ ਕਹਿ ਦੇਣਾ ਟੀਕਾ ਭਰਾਇਆ। ਇਹ ਵੀ ਆਪਾਂ ਫੋਟੋ ਵੀ ਦਿਖਾ ਦਾਂਗੇ ਮਾਲੀ ਦੀ ਜਦੋਂ ਇਹਨੂੰ ਕ੍ਰਾਸ ਕਰਾਉਂਦੇ ਪਏ ਸੀਗੇ, ਡਾਇਰੈਕਟ ਕ੍ਰਾਸ ਹੋਈ ਆ।
ਠੀਕ ਹੈ,
ਠੀਕ ਆ, ਤੇ ਮਾਲੀ ਦਾ ਨਾਮ ਵੀ ਆਪਾਂ ਸਾਰਾ ਐਡਰੈਸ ਦੱਸ ਦਾਂਗੇ A to Z।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਦੋਸਤੋ, ਬਾਈ ਕਹਿੰਦਾ ਪ੍ਰੋਪਰ ਸਾਰਾ A to Z ਮੈਂ ਐਡਰੈਸ ਦੱਸ ਦੂੰਗਾ ਕਿ ਕਿਹੜੇ ਸਾਹਨ ਤੋਂ ਇਹ ਕ੍ਰਾਸ ਹੋਈ ਹੈ, ਡਾਇਰੈਕਟ ਕ੍ਰਾਸ ਹੋਈ ਹੈ, ਜੰਪ ਲਵਾਇਆ ਹੋਇਆ ਨੀਲੀ ਰਾਵੀ ਦੇ ਬੁੱਲ ਤੋਂ। ਬਾਕੀ ਉਹਦਾ ਬਾਈ ਕਹਿੰਦਾ ਨਾਮ ਵੀ ਮੈਂ ਦੱਸ ਦੂੰ ਪੁੱਛ ਕੇ ਕਿਹੜੇ ਸਾਹਨ ਤੋਂ ਗੱਭਣਾ, ਵੀਡੀਓ ਵੀ ਬਾਈ ਕਹਿੰਦਾ ਤੁਹਾਨੂੰ ਦੇ ਦੂੰ। ਵਲ ਢਿੱਲਾਂ ਹਜੇ ਕਾਫੀ ਬਾਕੀ ਆ, ਬਾਕੀ ਦਿਨ ਚਾਰ ਪੰਜ ਲੈ ਜਾਣੇ ਆ, ਚਾਰਾਂ ਪੰਜਾਂ ਦਿਨਾਂ ਤਾਈਂ ਇਹ ਕਰਮ ਵਾਲੀ ਸਾਰੀ ਵਲ ਢਿੱਲ ਕੱਢ ਕੇ ਸੂ।
ਸੂਰਜ ਸਾਹਨ ਆ ਜੀ। ਇਹ ਸ਼ਹੀਦਗੰਜ ਗੁਰਦੁਆਰਾ ਸਾਹਿਬ ਸਕੂਲ ਦੇ ਨਾ ਸਾਹਮਣੇ ਬਿਲਕੁਲ ਆ ਸੂਰਜ ਸਾਹਨ ਆ, ਸੂਰਜ ਮਾਲੀ ਬਾਈ ਦਾ।
ਠੀਕ ਹੈ, ਸੂਰਜ, ਠੀਕ ਹੈ,
ਹਾਂ, ਤੇ ਉਹਨਾਂ ਦਾ ਬੋਰਡ ਵੀ ਲੱਗਾ ਬਹੁਤ ਵੱਡਾ ਰੋਡ ਦੇ ਉੱਤੇ।
ਠੀਕ ਹੈ ਜੀ।
ਹਾਂ, ਮੁੱਦਕੀ ਫਿਰੋਜ਼ਪੁਰ ਰੋਡ ਦੇ ਉੱਤੇ।
ਦੋਸਤੋ, ਗੁਰਦੁਆਰਾ ਸ਼ਹੀਦਗੰਜ ਮੁੱਦਕੀ, ਉਹਨਾਂ ਦੇ ਸਾਹਮਣੇ ਬੁੱਲ ਆ, ਘਰ ਵਾਲਿਆਂ ਦੇ ਸਾਹਮਣੇ ਬੁੱਲ ਹੈ ਸੂਰਜ ਬੁੱਲ, ਉਹ ਤੋਂ ਇਹ ਡਾਇਰੈਕਟ ਕ੍ਰਾਸ ਹੋਈ ਹੈ, ਟੇਢੇ ਕੱਟ ਵਾਲੀ ਹੈ, ਥਣ ਸੋਹਣੇ ਹੱਥ ਦੀ ਚਵਾਈ ਵਾਲੇ, ਚੌਦਾਂ ਕਿਲੋ ਬਾਈ ਦੱਸਦਾ ਦੁੱਧ ਦੀ ਬਾਈ ਕਹਿੰਦਾ ਮੈਂ ਗਾਰੰਟੀ ਦੇ ਦੇ ਦੂੰ। ਇੱਕ ਲੱਖ ਪੱਚੀ ਹਜ਼ਾਰ ਮੁੱਲ, ਮਾਣ ਤਾਣ ਹੋ ਜੂ। ਅੱਗੇ ਆ ਜਾ ਮਨਜਿੰਦਰ।
ਬਈ ਇਹ ਦੂਜਾ ਸੂਆ ਝੋਟੀ ਸੂਈ ਵੀ ਹੈ ਜੀ, ਨੌ ਕਿਲੋ ਕੰਡੇ ਵਾਲੀਆਂ ਧਾਰਾਂ ਅੱਜ ਦੇ ਥੱਲੇ ਹਾਜ਼ਰ ਆ ਜੀ, ਨੌ ਕਿਲੋ।
ਠੀਕ ਹੈ ਜੀ, ਨੌ ਕਿਲੋ।
ਅੱਜ ਚੌਥਾ ਦਿਨ ਹੋ ਗਿਆ ਜੀ। ਦੁੱਧ ਲਾ ਲਓ ਕੋਈ ਬੋਲਾ ਲਾ ਲਓ, ਦੁੱਧ ਫਟਦਾ ਪਿਆ ਹਜੇ, ਤੇ ਆਪਾਂ ਕਹੀਏ ਪ੍ਰੋਪਰ ਦੁੱਧ ਨਹੀਂ ਬਣਿਆ ਹਜੇ, ਤੇ ਚਵਾਈ ਚੂਈ ਨੂੰ ਬਹੁਤ ਸੀਲਸ ਲੱਗਾ।
ਠੀਕ ਹੈ। ਕਿੰਨਾ
ਅੱਸੀ ਹਜ਼ਾਰ ਰੁਪਇਆ ਮੁੱਲ ਇਹਦਾ।
ਕਿੰਨਾ ਕੁ ਪੈ ਜੂ?
ਦੁੱਧ ਬਾਰਾਂ ਤੇਰਾਂ ਕਿਲੋ, ਗਿਆਰਾਂ ਬਾਰਾਂ ਕਿਲੋ ਚਵਾਊਗੀ ਚਵਾਊਗੀ ਬਾਈ।
ਮਗਰ ਬੱਚਾ ਕੱਢ
ਕੱਟਾ ਜੀ। ਹਜੇ ਚੌਥਾ ਦਿਨ ਆ, ਮੰਨ ਕੇ ਨੌ ਕਿਲੋ ਆ, ਗਿਆਰਾਂ ਕਿਲੋ ਦਾ ਕਰੂਗੀ, ਦੋ ਕਿਲੋ ਦਾ ਫੱਟ ਹੋਰ ਪਾਊਗੀ ਇਹਦੇ।
ਕੱਢੀਏ ਬਾਹਰ ਨੂੰ। ਦੋਸਤੋ, ਬੱਚਾ ਮਗਰ ਮੇਲ ਕਾਫ ਕਟੜਾ ਭੱਬੂਆ ਮਗਰ, ਨੌ ਕਿਲੋ ਬਾਈ ਕਹਿੰਦਾ ਤਿਆਰ ਹੈ, ਜਿਹੜਾ ਦੁੱਧ ਬੌਲਾ ਤੁਸੀਂ ਚੋ ਲੈਣਾ। ਬਾਈ ਕਹਿੰਦਾ ਹਜੇ ਦੁੱਧ ਪਾਟਦਾ, ਜਦੋਂ ਆਪਾਂ ਗਰਮ ਕਰਦੇ ਆ ਤੇ ਦੁੱਧ ਪਾਟਦਾ, ਹਜੇ ਪ੍ਰੋਪਰ ਦੁੱਧ ਬਣਿਆ ਨਹੀਂ ਹਜੇ, ਨਹੀਂ ਕਿ ਹਜੇ ਬੌਲੇ 'ਚ ਹੀ ਆ, ਲੂਹੇ 'ਚ ਹੀ ਫਿਰਦੀ ਆ ਹਜੇ। ਨੌ ਕਿਲੋ ਰੈਡੀ ਆ, ਦੋ ਕਿਲੋ ਦੁੱਧ ਬਾਈ ਦੱਸਦਾ ਹੋਰ ਵਧਾ ਦੂ। ਅੱਸੀ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਦੇ ਦੇਣੀ ਆ, ਜਿਹਦੇ ਪਸੰਦ ਆਊਗੀ ਅਗਲਾ ਬੇਫਿਕਰ ਹੋ ਕੇ ਆ ਜੇ। ਅੱਸੀ ਹਜ਼ਾਰ ਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਿਆਂਗੇ, ਕੋਈ ਚੱਕਰ ਨਹੀਂ, ਬੇਫਿਕਰ ਹੋ ਕੇ ਆ ਜਾਓ। ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਤਾਂ ਵਾਰ-ਵਾਰ ਦੱਸੀ ਜਾਣਾ, ਦੋ ਪਸ਼ੂ ਸੂਏ ਸਵਾਏ ਆ, ਜੇ ਕਿਤੇ ਹੱਥ ਨੇ ਵੀਡੀਓ ਬਣਾਉਂਦੇ ਚਾਰ ਪੰਜ ਵਜੇ ਦੁੱਧ ਨਾਲ ਬੌਲਿਆਂ ਨਾਲ ਹਵਾਨੇ ਭਰੇ ਹੋਣੇ ਸੀ, ਕਿਉਂਕਿ ਇੱਕ ਨੰਬਰ ਵੀ ਸੂਈ ਸਵਾਈ ਹੈ, ਤਿੰਨ ਨੰਬਰ ਵੀ ਸੂਈ ਸਵਾਈ ਹੈ। ਬਾਕੀ ਜਿੰਨਾ ਦੁੱਧ ਜਿੰਨਾ ਬੌਲਾ ਦੱਸਿਆ ਨੈਟ ਤਿਆਰ ਹੈ, ਦੋ ਟਾਈਮ ਚਾਰ ਟਾਈਮ ਅਗਲਾ ਚੋ ਕੇ ਲੈ ਜੇ। ਅੱਸੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਹੈ, ਮਾਨਤਾਨ ਹੋ ਜੂ। ਦੋ ਨੰਬਰ ਸਵਾ ਲੱਖ ਦੀ ਮਾਨਤਾਨ ਹੋ ਜੂ, ਇੱਕ ਨੰਬਰ ਪਝੱਤਰ ਹਜ਼ਾਰ ਦੀ ਮਾਨਤਾਨ ਹੋ ਜੂ। ਤੇ ਤਿੰਨ ਚਾਰ ਬਾਈ ਕਹਿੰਦਾ ਆਪਣੇ ਕੋਲੇ ਵਹਿੜਾਂ ਵੀ ਹੈਗੀਆਂ, ਵਿੱਚ ਤੋਕੜਾਂ ਵਿੱਚ ਤੋਕੜਾ ਗੱਭਣਾ ਉਧਰ ਬੈਠੀਆਂ, ਤੇ ਸਾਰਾ ਮਾਲ ਹੀ ਸੇਲ ਆ, ਵਿਕਾਊ ਆ। ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਫੋਨ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।